ਨਾ ਨਾ ਲਾ ਦੇ ਲਾ ਦੇ ਲਾ ਦੇ ਹੋ ਜਾ ਬਾਈ ਕਿੱਥੇ ਵੀਡੀਓ ਬਣਾਉਣਾ ਬਿਲਕੁਲ ਜੰਨੀ ਬਣਾਈ ਜਾਣਾ ਮਰਜ਼ੀ ਚਲਾ ਲੈਂਦੇ ਜੋ ਵੀਡੀਓ ਤੋਂ ਬਣਾਉਂਦੇ ਉਹ ਬਣੀ ਜਾਂਦੀ ਹੈ ਬਣਾ ਬਣਾ ਪਹਿਲਾਂ ਵੀਡੀਓ ਬਣਾਉਣ ਚਲਾਈ ਉਹ ਪੜ ਜਾ ਨਾ ਓਏ ਚੱਲ ਚੱਲ ਕੋਠੇ ਤਾਂ ਨਹੀਂ ਬੈਠਦਾ ਮੇਰੇ ਕੋਲ ਕਹਿੰਦੇ ਘਰੀ ਨਾਲ ਬਣਾ ਵੀਡੀਓ ਬਣਾ ਲਈ ਸਾਰੀ ਇੱਧਰ ਆ ਜਾ माक <laughs> भईयानू ਕਾਦੀ ਵੀ ਬਣਾ ਦੀ ਜਿਹੜੇ ਵੀ ਭਰਾਵਾਂ ਮੂਰੇ ਲੱਗੇ ਸੀ ਭਰਾਵਾਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਸਾਰੇ ਭਰਾਵਾਂ ਨਾਲ ਇਕੱਲੇ ਇਕੱਲੇ ਤਾਂ ਨਾ ਨਹੀਂ ਲਿਆ ਜਾਂਦਾ ਕਮੂਤਰ ਬਾਜੀ ਨੂੰ ਬਚਾਉਣ ਵਾਸਤੇ ਤੇ ਸਿਹੜੀਆਂ ਆਪਣੇ ਬਰਾਸਤੀ ਖੇਡਾਂ ਸੀ ਸਾਰਿਆਂ ਨੂੰ ਬਚਾਉਣ ਵਾਸਤੇ ਬਲਦਾਂ ਲਾ ਲਓ ਪੁੱਤਿਆਂ ਦੇ ਲਾ ਲਓ ਤੇ ਕੂਤਰਾ ਦੇ ਲਾ ਲਓ ਘੋੜਾਂ ਦੇ ਸ਼ੌਕੀ ਸੀ ਜਿਹੜੇ ਬੰਦੇ ਸਾਰਿਆਂ ਦੇ ਖੇਡਾਂ ਬਚਾਈਆਂ ਕੂਤਰਾ ਦੇ ਸ਼ੌਂਕਾਂ ਸ਼ੌਕੀ ਸੀ ਜਿਹੜੇ ਬੰਦੇ ਸਾਰਿਆਂ ਦੇ ਖੇਡਾਂ ਬਚਾਈਆਂ ਉਹਦਾ ਸਾਰਿਆਂ ਦਾ ਤਨਬਾਦ ਦੂਜਾ ਤਾਂ ਨਬਾਦ ਸਰਕਾਰ ਦਾ ਕਾਲੀ ਕਾਲੀ ਬੋਲ ਆ ਸਾਰੇ ਭਰਾ ਇਕੱਠੇ ਹੋ ਬਈ ਆਪਣੇ ਮੰਡੀ ਵਾਲੇ ਇੰਨੇ ਵੀ ਸਾਡੇ ਨਾਲ ਸਹਿਯੋਗ ਖੜੇ ਆ ਪਿੰਡ ਵਾਲੇ ਮੰਡੀ ਵਾਲੇ ਪਿੰਡ ਵਾਲੇ ਮੰਡੀ ਵਾਲੇ ਬਾਈ ਸਾਰੇ ਸਹਿਯੋਗ ਨਾਲ ਆਪਾਂ ਖੜੇ ਆ ਅੱਜ ਉਹ ਇਜੀ ਪੜਾਕਾਂ ਦੀ ਲੜੀਆਂ ਨੂੰ ਤਾਂ ਦੇਖ ਰੱਬ ਵੀ ਖੁਸ਼ ਹੋ ਗਿਆ ਬਾਈ ਰੱਬ ਵੀ ਖੁਸ਼ ਹੋ ਗਿਆ ਬੱਜੀ ਆਪਣੇ ਫਲੋ ਦੇ ਪਰਚੇ ਸੀ ਅੱਜ ਸਾਡੇ ਮੰਡੀ ਵਾਲੇ ਦਾ ਬਹੁਤ ਜ਼ਿਆਦਾ ਪੈਸਾ ਫਿਰ ਵੀ ਆ ਗਿਆ ਤੇ ਕਣੀਆਂ ਰੱਬ ਵੀ ਖੁਸ਼ ਹੋ ਗਿਆ ਕਣੀਆਂ ਪਾ ਲਿਆ ਧੰਨਵਾਦ ਚਾਰ ਸਿੰਗਾੜੇ ਤੇ ਮੰਡੀ ਵਾਲੇ ਪੁੱਛ ਮੰਡੀ ਵਾਲੇ ਸਾਰੇ ਇਕੱਠੇ ਆ ਹਾਂ ਇਕੱਠੇ ਆ ਚਲ ਭਰਾ ਮੰਡੀ ਆਈ ਚਾਹ ਚਾਰ ਫੋਟੋ ਖਾ ਜਾਓਗਾ 10 50 50 ਮਾਰਨਾ ਵੀ ਖੁਸ਼ ਹੋ ਗਿਆ ਬਾਈ ਹਾਂ ਤੂੰ ਦੇਖ ਕਨੀਆ ਕਿਹੜੇ ਲੋਡਸ ਨੂੰ ਦੇਖਦਾ ਹਾਂ ਹਾਂ ਔਰ ਵਿੱਚ ਨੋਟ ਕਰ ਲਿਓ ਬਕਾਨੀ ਠੀਕ ਆ ਵੀ ਧੰਨਵਾਦ ਸਾਰਿਆਂ ਦਾ ਚਲੋ ਜੀ ਠੀਕ ਆ ਓਕੇ ਲੋਈ